ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਯੂਥ ਵਿੰਗ ਵੱਲੋਂ ਇੱਥੇ ਗੁਰਦਾਸਪੁਰ ਵਿਖੇ ਅੱਜ ਆਇਆ ਵਾਂ। ਸਾਡਾ ਇੱਥੇ ਮਹਾਜਨ ਸ਼੍ਰੋਮਣੀ ਪ੍ਰੀਮੀਅਰ ਲੀਗ ਕ੍ਰਿਕਟ ਟੂਰਨਾਮੈਂਟ, ਅੱਜ ਉਹਦਾ ਜਿਹੜਾ ਪਹਿਲਾ ਮੈਚ, ਉਦਘਾਟਨੀ ਮੈਚ ਗੁਰਦਾਸਪੁਰ ਚ ਕਰਾ ਰਹੇ ਹਾਂ, ਜਿਹੜਾ ਸਾਡਾ ਯੂਥ ਵਿੰਗ ਮਹਾਜਨਾਂ ਦਾ ਬੜੇ ਵੱਧ ਚੜ੍ਹ ਕੇ ਹਿੱਸਾ ਇੱਥੇ ਲੈ ਰਿਹਾ। ਉਹਦਾ ਜਿਹੜਾ ਟੂਰਨਾਮੈਂਟ ਹੈ, ਅਸੀਂ ਆਪਣੇ ਮਹਾਜਨਾਂ ਦੇ ਯੁਵਾਵਾਂ ਨੂੰ ਅੱਗੇ ਲਿਆਉਣ ਵਾਸਤੇ ਇੱਕ ਉਪਰਾਲਾ ਕੀਤਾ ਹੈ ਔਰ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਮੁੰਡੇ ਮਹਾਜਨਾਂ ਦੇ ਘਰੋਂ ਨਿਕਲੇ ਨੇ, ਨਸ਼ੇ ਨੁਸ਼ਿਆਂ ਤੋਂ ਦੂਰ ਹੋ ਰਹੇ ਨੇ। ਨਸ਼ਿਆਂ 'ਚ ਪਹਿਲਾਂ ਨਹੀਂ ਸੀ ਅੱਗੇ, ਹੋਰ ਅੱਗੇ ਵਧ ਰਹੇ ਨੇ। ਮਤਲਬ ਇਹਨਾਂ ਨੇ ਕਮਾਲ ਕੀਤਾ ਹੈ। ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜਾ ਆਪਣਾ ਯੂਥ ਇਕੱਠਾ ਕਰ ਰਹੇ ਨੇ। ਸਾਡੀਆਂ ਮਹਾਜਨ ਯੂਥ ਵਿੰਗ ਦੀਆਂ ਟੋਟਲ ਸਤਾਰਾਂ ਟੀਮਾਂ ਭਾਗ ਲੈ ਰਹੀਆਂ, ਜਿਹਦੇ ਵਿੱਚ ਅੰਡਰ ਬੈਨਰ ਐਮਐਸਪੀਐਲ, ਮਹਾਜਨ ਸ਼੍ਰੋਮਣੀ ਪ੍ਰੀਮੀਅਰ ਲੀਗ ਦੇ ਦ- ਵਿੱਚ, ਉਹਦੇ ਅੰਡਰ ਬੈਨਰ ਦੇ ਥੱਲੇ ਸਤਾਰਾਂ ਟੀਮਾਂ ਭਾਗ ਲੈ ਰਹੀਆਂ ਨੇ। ਜਿਹੜਾ ਕਿ ਅਸੀਂ ਲੀਗ ਮੈਚ ਜਿਹੜੇ ਹੈਗੇ ਨੇ, ਇਹ ਸਤੰਬਰ ਮਹੀਨੇ ਦੇ ਵਿੱਚ ਪੰਜ ਸੰਡੇ ਆਉਂਦੇ ਨੇ, ਪੰਜ ਸੰਡੇ ਦੇ ਵਿੱਚ ਅਸੀਂ ਲੀਗ ਮੈਚ ਕੰਪਲੀਟ ਕਰਾਵਾਂਗੇ। ਸਾਡੇ ਚਾਰ ਜਾਂ ਪੰਜ ਵੈਨੂਸ ਤੇ ਦੋ ਦੋ ਮੈਚ ਹਰ ਜਗ੍ਹਾ ਤੇ ਚੱਲ ਰਹੇ ਨੇ, ਜਿਹਦੇ ਇੱਕ ਸਵੇਰੇ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇੱਕ ਮੈਚ ਹੋਏਗਾ, ਇੱਕ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਦੂਸਰਾ ਮੈਚ ਹੋਏਗਾ। ਟੋਟਲ ਛੇ ਜਾਂ ਅੱਠ ਮੈਚ ਹਰ ਸੰਡੇ ਹੋਣਗੇ। ਅਕਤੂਬਰ ਮਹੀਨਾ ਅਸੀਂ ਇਹਦਾ ਥੋੜਾ ਰਿਲੈਕਸ ਰੱਖਿਆ ਫੈਸਟੀਵਲ ਸੀਜ਼ਨ ਕਰਕੇ ਔਰ ਨਵੰਬਰ ਮਹੀਨੇ 'ਚ ਅਸੀਂ ਇਹਦੇ ਨੌਕਆਊਟ ਮੈਚ ਕਰਾਵਾਂਗੇ। ਆਪਣੀ ਬਰਾਦਰੀ ਨੂੰ, ਯੂਥ ਵਿੰਗ ਨੂੰ ਅੱਗੇ ਲੈ ਕੇ ਆਉਣ ਵਾਸਤੇ, ਆਪਣੀ ਬਰਾਦਰੀ ਨੂੰ ਅੱਗੇ ਲਿਆਉਣ ਵਾਸਤੇ ਇਹ ਜਿਹੜਾ ਇਕੱਠ ਹੋ ਰਿਹਾ, ਉਹਦੇ ਵਾਸਤੇ ਇੱਕ ਬਹੁਤ ਸ਼ਾਨਦਾਰ ਇੱਕ ਉਪਰਾਲਾ ਹੋ ਰਿਹਾ, ਜਿਹੜਾ ਜਿਹੜਾ ਆਉਣ ਵਾਲੇ ਟਾਈਮ ਸਾਡੀ ਬਰਾਦਰੀ ਨੂੰ ਬਹੁਤ ਅੱਗੇ ਲੈ ਕੇ ਜਾਏਗਾ, ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾਏਗਾ।
ਮੈਂ ਵਿਕਾਸ ਮਹਾਜਨ ਗੁਰਦਾਸਪੁਰ ਤੋਂ। ਮੇਰੀ ਜ਼ਿੰਮੇਵਾਰੀ ਸੀ ਕਿ ਗੁਰਦਾਸਪੁਰ ਦੀ ਟੀਮਾਂ ਖੜੀਆਂ ਕਰਨੀਆਂ ਤੇ ਉਹਨਾਂ ਨੂੰ ਇਸ ਕਾਬਲ ਬਣਾਉਣਾ ਕਿ ਟੂਰਨਾਮੈਂਟ 'ਚ ਜਿੱਤਣ ਦੀ ਹਾਲਤ 'ਚ ਪੁੱਜਣ। ਤੇ ਮੈਨੂੰ ਸ਼੍ਰੀ ਜੰਗੀ ਲਾਲ ਮਹਾਜਨ ਜੀ ਦਾ ਆਸ਼ੀਰਵਾਦ ਮਿਲਿਆ ਤੇ ਉਹਨਾਂ ਨੇ ਕਿਹਾ ਕਿ ਖੁੱਲ੍ਹ ਕੇ ਤੁਸੀਂ ਕੰਮ ਕਰੋ, ਗੁਰਦਾਸਪੁਰ ਦੀ ਟੀਮਾਂ, ਦੋ ਕ੍ਰਿਕਟ ਦੀ ਟੀਮਾਂ ਬਣਾਓ, ਉਹਨਾਂ ਦਾ ਨਾਂ ਰੋਸ਼ਨ ਕਰਨ ਗੁਰਦਾਸਪੁਰ ਦਾ। ਤੇ ਨਾਲ ਹੀ ਅਮਿਤ ਮਹਾਜਨ ਜੀ ਦਾ, ਸਾਡੇ ਇਹ ਅਖਿਲ ਭਾਰਤੀ ਮਹਾਜਨ ਯੂਥ ਵਿੰਗ ਦੇ ਪ੍ਰਧਾਨ, ਫੁੱਲ ਫੁੱਲ ਸਪੋਰਟ ਸੀ ਸਾਨੂੰ ਗੁਰਦਾਸਪੁਰ ਵਾਸਤੇ। ਜੋ ਉਹਨਾਂ ਨੇ ਸਾਨੂੰ ਅਸੀਂ ਮੰਗਿਆ, ਉਹ ਸਾਨੂੰ ਦਿੱਤਾ ਉਹਨਾਂ ਨੇ। ਕਿੱਟਾਂ ਕਿੱਟਾਂ ਪ੍ਰੋਵਾਈਡ ਕੀਤੀਆਂ, ਹਰ ਫੈਸਿਲਿਟੀ ਸਾਨੂੰ ਦਿੱਤੀ। ਤੇ ਮੈਨੂੰ ਇਸ ਵੇਲੇ ਖੁਸ਼ੀ ਹੈ, ਆਪਣੀ ਟੀਮ ਤੇ ਮਾਣ ਹੈ ਗੁਰਦਾਸਪੁਰ ਦੇ। ਮਦਨ ਜੀ, ਰਿੰਕੂ ਜੀ, ਸੰਚਿਤ ਜੀ, ਅਰੁਣ ਜੀ, ਹੋਰ ਮੈਂ ਨਾਂ ਨਹੀਂ ਲੈ ਸਕਦਾ, ਬਹੁਤ ਜ਼ਿਆਦਾ ਮੁੰਡੇ ਨੇ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸ਼ਹਿਰ 'ਚ ਇੰਨੀ ਮਿਹਨਤ ਕਰਕੇ ਇੰਨੀ ਦੋ ਅੱਛੀਆਂ ਟੀਮਾਂ ਖੜੀਆਂ ਕੀਤੀਆਂ ਕਿ ਇਸ ਵੇਲੇ ਅ, ਉਹਨਾਂ ਦਾ ਫਾਈਨਲ ਮੈਚ, ਕੀ ਕਹਿੰਦੇ, ਫਸਟ ਮੈਚ ਹੋ ਰਿਹਾ ਤੇ ਬੜਾ ਜ਼ੋਰਦਾਰ ਮੈਚ ਹੋ ਰਿਹਾ। ਉਹ ਤੇ ਇੱਕ ਪ੍ਰੈਕਟਿਸ ਮੈਚ ਸੀ ਕਿ ਸਾਰੇ ਟੀਮਾਂ ਨੂੰ ਇੱਕ ਦੂਜੇ ਨੂੰ ਰੂਬਰੂ ਕਰਾਉਣ ਵਾਸਤੇ। ਇਹ ਤੇ ਹੁਣ ਸਾਡਾ ਪ੍ਰੋਪਰ ਟੂਰਨਾਮੈਂਟ ਅੱਜ ਤੋਂ ਸਟਾਰਟ ਹੋ ਗਿਆ ਹੈ।